ਅਸੀਂ ਅਕਸਰ ਹੀ ਦੇਖਦੇ ਹਾਂ ਕਿ ਵਿਦੇਸ਼ ਜਾਣ ਦੀ ਚਾਹ ਦੇ ਵਿੱਚ ਨੌਜਵਾਨ ਹਰ ਹਥਕੰਡਾ ਅਪਣਾਉਂਦਾ ਤੇ ਇਹ ਵੱਖ-ਵੱਖ ਜੋ ਏਜੰਟਸ ਨੇ ਉਹਨਾਂ ਕੋਲ ਵੀ ਜਾਂਦੇ ਨੇ, ਪਰ ਕਈ ਵਾਰ ਵਿਦੇਸ਼ ਜਾਣ ਦੀ ਚਾਹਤ ਵਿੱਚ ਭੋਲੇ ਭਾਲੇ ਲੋਕ ਠੱਗ ਟਰੈਵਲ ਏਜੰਟਾਂ ਦੇ ਝਾਂਸੇ ਵਿੱਚ ਆ ਜਾਂਦੇ ਨੇ ਤੇ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਇਸੇ ਤਰ੍ਹਾਂ ਦਾ ਮਾਮਲਾ ਹੈ ਜਿੱਥੇ ਪੰਜਾਬ ਦੇ ਕਰੀਬ ਦੱਸਿਆ ਜਾ ਰਿਹਾ ਕਿ 45 ਨੌਜਵਾਨ ਅੰਮ੍ਰਿਤਸਰ ਦੇ ਇੱਕ ਠੱਗ ਟਰੈਵਲ ਏਜੰਟ ਦੇ ਝਾਂਸੇ ਦੇ ਵਿੱਚ ਆ ਗਏ ਅਤੇ ਠੱਗੀ ਦਾ ਸ਼ਿਕਾਰ ਹੋ ਗਏ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਪੀੜਤ ਲੋਕਾਂ ਵੱਲੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਇਸ ਬਾਬਤ FIR ਵੀ ਦਰਜ ਕਰਾਈ ਗਈ ਸੀ ਅਤੇ ਪੁਲਿਸ ਵੱਲੋਂ ਉਸ ਠੱਗ ਟਰੈਵਲ ਏਜੰਟ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਸੀ। ਪਰ ਹੁਣ ਇੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਠੱਗ ਟਰੈਵਲ ਏਜੰਟ ਫਿਰ ਵੀ ਵੱਖ-ਵੱਖ ਥਾਵਾਂ ਤੇ ਆਪਣਾ ਦਫ਼ਤਰ ਖੋਲ੍ਹ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਤੋਂ ਠੱਗੀ ਦਾ ਸ਼ਿਕਾਰ ਬਣਾਉਂਦਾ ਹੈ। ਜੀ ਹਾਂ, ਇੱਕ ਪਾਸੇ ਜਿੱਥੇ ਇਹਨਾਂ ਮਾਸੂਮ ਲੋਕਾਂ ਨੇ 2 ਸਾਲ ਪਹਿਲਾਂ FIR ਦਰਜ ਕਰਵਾਈ ਸੀ, ਉਧਰ ਹੀ FIR ਦਰਜ ਕਰਨ ਤੋਂ ਬਾਅਦ ਇਹ ਠੱਗ ਟਰੈਵਲ ਏਜੰਟ ਹੈ ਜੋ ਵੱਖ-ਵੱਖ ਥਾਵਾਂ ਤੇ ਫਿਰ ਵੀ ਆਪਣਾ ਦਫ਼ਤਰ ਖੋਲ੍ਹ ਕੇ ਠੱਗੀ ਮਾਰਦਾ ਹੈ। ਹੁਣ ਪਿਛਲੇ ਦਿਨੀ ਉਸ ਠੱਗ ਟਰੈਵਲ ਏਜੰਟ ਵੱਲੋਂ ਵਰਲਡ ਵੀਜ਼ਾ ਹੱਬ ਨਾਮ ਤੇ ਦਫ਼ਤਰ ਖੋਲ੍ਹ ਕੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਸੀ। ਜਦੋਂ ਇਸ ਦੀ ਖਬਰ ਉਸ ਵੱਲੋਂ ਠੱਗੇ ਗਏ ਪੀੜਤ ਲੋਕਾਂ ਨੂੰ ਲੱਗੀ ਤਾਂ ਉਹ ਲੋਕ ਉਸ ਦੇ ਦਫ਼ਤਰ ਪਹੁੰਚੇ ਅਤੇ ਉਹਨਾਂ ਨੂੰ ਉੱਥੇ ਆਉਣ ਤੇ ਪਤਾ ਲੱਗਾ ਕਿ ਠੱਗ ਏਜੰਟ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਤੇ ਜਦੋਂ ਉਹ ਉਸ ਦੇ ਦਫ਼ਤਰ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਪੁਲਿਸ ਵੱਲੋਂ ਇਸ ਠੱਗ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪੀੜਤ ਲੋਕਾਂ ਨੇ ਦੱਸਿਆ ਕਿ ਠੱਗ ਟਰੈਵਲ ਏਜੰਟ, ਜਿਸ ਦਾ ਨਾਮ ਮਨਮੋਹਨ ਸਿੰਘ ਮੋਹਣੀ ਹੈ, ਉਹ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਮਾਰਦਾ ਅਤੇ ਉਹਨਾਂ ਦੇ ਨਾਲ ਵੀ ਉਸ ਵੱਲੋਂ ਠੱਗੀ ਮਾਰੀ ਗਈ ਸੀ। ਦਰਅਸਲ ਉਹਨਾਂ ਨੂੰ ਨਕਲੀ ਵੀਜ਼ਾ ਲਗਾ ਕੇ ਦਿੱਲੀ ਭੇਜ ਦਿੱਤਾ ਗਿਆ ਸੀ। ਇਸ ਦੀ ਜਾਣਕਾਰੀ ਉਹਨਾਂ ਨੂੰ ਦਿੱਲੀ ਏਅਰਪੋਰਟ ਤੋਂ ਹੀ ਪਤਾ ਲੱਗੀ ਸੀ, ਜਿਸ ਤੋਂ ਬਾਅਦ ਉਹ ਲਗਾਤਾਰ ਹੀ ਇਸ ਏਜੰਟ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ। ਹੁਣ ਵੀ ਉਹਨਾਂ ਵੱਲੋਂ ਇਸ ਟਰੈਵਲ ਏਜੰਟ ਤੇ ਮਾਮਲਾ ਦਰਜ ਕਰਵਾਇਆ ਗਿਆ ਹੈ। ਕੀ ਕਹਿਣਾ ਇਹਨਾਂ ਸਭ ਦਾ, ਆਓ ਸੁਣਦੇ ਹਾਂ।
ਇਹ ਬ੍ਰਦਰ ਸਾਡੇ ਨਾਲ ਨਾ ਇਹਨਾਂ ਨੇ 2022 ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਸਾਡੇ ਬੱਚਿਆਂ ਨੂੰ ਲਾਰਾ ਲਾ ਕੇ ਏਅਰਪੋਰਟ 'ਤੇ ਭੇਜ ਦਿੱਤਾ ਗਿਆ।
ਅੱਛਾ ਜੀ।
ਜਦ ਕਿ ਏਅਰਪੋਰਟ ਦੇ ਅੰਦਰ ਜਦੋਂ ਇਨ ਹੋਏ ਸਾਡੇ ਬੱਚੇ, 45% ਸੀ ਟੋਟਲ, ਤੇ ਉਹਦਾ ਅੰਦਰੋਂ ਪਤਾ ਲੱਗਾ ਵੀ ਇਹਨਾਂ ਦਾ ਵੀਜ਼ਾ ਵੀ ਨਕਲੀ ਤੇ ਆਪਣਾ ਜਿਹੜੇ ਇਹਨਾਂ ਟਿਕਟਾਂ ਦਿੱਤੀਆਂ ਉਹ ਵੀ ਨਕਲੀ ਸੀ ਸਾਰੀਆਂ ਹੀ।
ਹੂੰ। ਹੂੰ। ਅੱਛਾ ਜੀ।
ਤੇ ਟੋਟਲੀ ਫਰੋਡ ਇਹਨਾਂ ਨੇ 60-60 ਲੱਖ ਦਾ, ਸੌਰੀ, 60-60 ਹਜ਼ਾਰ ਦਾ ਕੀਤਾ ਸੀ।
ਬਲਕਿ ਟੋਟਲ ਕਿੰਨੇ ਜਾਣੇ ਸੀਗੇ?
ਟੋਟਲ 45% ਸੀ ਉਸ ਟਾਈਮ ਤੇ ਗਰੁੱਪ ਦੇ ਵਿੱਚ।
ਤੇ ਫਿਰ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਸੀ ਉਸ ਵੇਲੇ ਜੀ?
ਹਾਂਜੀ, ਉਸ ਟਾਈਮ ਤੇ ਅਸੀਂ ਕਮਿਸ਼ਨਰ ਆਫਿਸ ਧਰਨਾ ਲਾ ਕੇ ਉਸ ਤੋਂ ਬਾਅਦ ADC ਨੂੰ ਉਹਨਾਂ ਨੇ ਮਾਰਕ ਕੀਤਾ ਈਸਟ ਦੇ ਵਿੱਚ, ਉੱਥੇ ਆਣ ਕੇ ਬਾਈ ਨੇਮ ਇਹਨਾਂ ਦੀ ਕੰਪਲੇਂਟ ਹੋਈ ਸੀ।
ਅੱਜ ਤੁਸੀਂ ਇੱਥੇ ਪਹੁੰਚੇ, ਕੀ ਕਾਰਨ ਕੀ ਹੈ ਇੱਥੇ ਪਹੁੰਚਣ ਦਾ?
ਇਹ ਤੇ ਸਾਨੂੰ ਇਹੀ ਨਾ ਪੇਪਰ ਦੇ ਵਿੱਚ ਵੇਖਿਆ ਸੀ ਵੀ ਮੋਹਨ ਸਿੰਘ ਮੋਹਣੀ ਜਿਹੜਾ ਸਾਡੇ ਨਾਲ ਠੱਗੀ ਮਾਰ ਕੇ ਗਿਆ ਵਾ, ਇਹ ਬੰਦਾ ਅਰੈਸਟ ਹੋਇਆ ਵਾ। ਅਸੀਂ ਉਹ ਨਿਊਜ਼ ਪੜ੍ਹ ਕੇ ਇੱਥੇ ਪਹੁੰਚੇ ਹਾਂ ਵੀ ਫਿਰ ਬੰਦਾ ਆਫਿਸ ਚਲਾ ਰਿਹਾ ਉਸੇ ਏਰੀਏ ਦੇ ਵਿੱਚ ਜਿੱਥੇ 2 ਸਾਲ ਪਹਿਲਾਂ ਇਹਨੇ ਠੱਗੀ ਮਾਰੀ, 6 ਮਹੀਨਿਆਂ ਤੋਂ ਫਿਰ ਆਫਿਸ ਰਨ ਕਰ ਰਿਹਾ ਵਾ। ਮਤਲਬ ਬੰਦੇ ਨੂੰ ਕੋਈ ਡਰ ਨਹੀਂ ਹੈਗਾ, ਕਰੋੜਾਂ ਦੀ ਠੱਗੀ ਮਾਰ ਕੇ ਫਿਰ ਉਹ ਬੰਦਾ ਉਸੇ ਏਰੀਏ ਦੇ ਵਿੱਚ ਹੀ ਮਤਲਬ ਵੀ ਫਿਰ ਉਹ ਆਪਣਾ ਆਫਿਸ ਚਲਾ ਰਿਹਾ। ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਇਸ ਟਾਈਮ ਤੇ? ਪ੍ਰਸ਼ਾਸਨ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਵੀ ਉਹ ਬੰਦਾ ਠੱਗੀ ਮਾਰ ਕੇ, ਜਿਹਦੇ 'ਤੇ FIR ਹੋਈ ਹੈ 45 ਬੰਦਿਆਂ ਦੀ, ਉਹ ਬੰਦਾ ਫਿਰ ਇੱਥੇ ਆਫਿਸ ਰਨ ਕਰਦਾ ਪਿਆ? ਇਹਨਾਂ ਦੇ ਮੈਂ ਸਾਥੀਆਂ ਦਾ ਵੀ ਨਾਮ ਲੈਣਾ ਚਾਹੂੰਗਾ, ਇੱਕ ਸ਼ੁਭਮ ਆ, ਇੱਕ ਮਨਦੀਪ ਕੌਰ ਲੜਕੀ ਆ, ਜਿਹੜਾ ਇਹ ਪੂਰਾ ਗੈਂਗ ਨੂੰ ਚਲਾ ਰਹੇ ਆ। ਤੇ ਮੈਨੂੰ ਇਹ ਪਤਾ ਲੱਗਾ ਵੀ ਇਹ ਲਗਾਤਾਰ 10 ਸਾਲ ਤੋਂ ਇੱਦਾਂ ਹੀ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਕਿਤੇ ਸ਼ਿਮਲਾ, ਕਿਤੇ ਹਿਮਾਚਲ, ਕਿਤੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਫਿਸ ਖੋਲ੍ਹ ਕੇ ਲਗਾਤਾਰ ਠੱਗੀਆਂ ਮਾਰਦੇ ਆ। ਹਾਂਜੀ, ਮੈਨੂੰ ਹੁਣ ਇਹ ਪਤਾ ਲੱਗਾ ਵੀ ਇਸ ਟਾਈਮ 'ਤੇ ਅਰੈਸਟ ਹੋ ਚੁੱਕੇ ਨੇ। ਅਸੀਂ ਪੁਲਿਸ ਅੱਗੇ ਇਹੋ ਹੀ ਰਿਕੁਐਸਟ ਕਰਾਂਗੇ ਕਿ ਇਹਨਾਂ ਦੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ। ਜੋ ਪੀੜਤ ਲੋਕ ਨੇ 2 ਸਾਲ ਤੋਂ ਮਤਲਬ ਵੀ ਬੰਦੇ ਪਰੇਸ਼ਾਨ ਹੋ ਰਹੇ ਨੇ ਲਗਾਤਾਰ ਹੀ, ਉਹਨਾਂ ਬੰਦਿਆਂ ਨੂੰ ਨਿਆਂ ਮਿਲ ਸਕੇ। ਉਹ
ਤੁਹਾਨੂੰ ਕਿੱਥੇ ਦਾ ਵੀਜ਼ਾ ਦੇਣ ਦੀ ਗੱਲ ਕੀਤੀ ਗਈ ਹੈ?
ਸਾਨੂੰ ਕੁਵੈਤ ਦਾ ਵੀਜ਼ਾ ਦੇਣ ਦੀ ਗੱਲ ਕੀਤੀ ਗਈ ਸੀ ਤੇ ਮੇਰਾ ਭਤੀਜਾ ਵਾ ਜਿਹੜਾ ਮਤਲਬ ਮੇਨ ਵੀਜ਼ਾ ਉਹਨੇ ਲਿਆ ਸੀ, ਮੈਂ ਉਹਦਾ ਚਾਚਾ ਹੈਗਾ ਵਾ।
ਅੱਜ ਆਫਿਸ ਖੁੱਲ੍ਹਾ ਵਾ ਕਿ ਹੁਣ ਕਿ ਬੰਦ ਹੈ ਜੀ?
ਨਹੀਂ, ਆਫਿਸ ਬੰਦ ਆ। ਅਸੀਂ ਥੱਲੇ ਕਰਿਆਨੇ ਦੀ ਦੁਕਾਨ, ਉਹਨਾਂ ਕੋਲ ਪਤਾ ਕੀਤਾ, ਉਹ ਸਾਨੂੰ ਕਹਿ ਰਹੇ ਵੀ 6 ਮਹੀਨੇ ਆਫਿਸ ਲਗਾਤਾਰ ਚੱਲਦਾ ਪਿਆ ਸੀ। ਇਹ 2-3 ਦਿਨ ਹੋਏ ਬੰਦੇ ਨੂੰ ਅਰੈਸਟ ਕੀਤਾ ਗਿਆ ਵਾ।
ਕਿੰਨੇ ਦਿਨ ਤੋਂ ਬੰਦ ਦੱਸਿਆ ਕੁਛ ਉਹਨਾਂ ਨੇ?
ਹਾਂ, 2-3 ਦਿਨ ਤੋਂ ਬੰਦ ਦੱਸਿਆ ਵਾ।
ਤੁਸੀਂ ਕੀ ਮੰਗ ਕੀ ਕਰਦੇ, ਕੀ ਹੋਣਾ ਕੀ ਚਾਹੀਦਾ ਹੁਣ?
ਹੁਣ ਅਸੀਂ ਇਹ ਮੰਗ ਕਰਦੇ ਹਾਂ ਵੀ ਬੰਦੇ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਕਿਸੇ ਵੀ ਪਰਸਨ ਨਾਲ ਇੱਦਾਂ ਦੀ ਠੱਗੀ ਨਾ ਮਾਰ ਸਕੇ।
Subscribe to One India channel and never miss an update.